ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਹੈ 3 ਜੂਨ। ਆਪਾਂ leh ਤੋਂ ਅੱਜ ਬਾਰਾਲਾਚਲਾ ਹੋ ਕੇ ਜਿਸਪਾ ਜਾਣ ਦੀ ਸੋਚ ਰਹੇ ਹਾਂ ਵੀ ਮਨਾਲੀ ਤੋਂ ਹੀ ਆਪਾਂ ਵਾਪਸ ਜਾਈਏ। ਤਾਂ ਆਪਾਂ ਤਿਆਰ ਹੋ ਗਏ, ਸਮਾਨ ਸਮੂਨ ਆਪਾਂ ਨੇ ਆਪਣਾ ਬੰਨ੍ਹ ਲਿਆ। ਹੁਣ ਇੱਥੋਂ ਚਾਹ ਚੂਹ ਪੀ ਕੇ ਆਪਾਂ ਨਿਕਲਾਂਗੇ ਜਿਸਪਾ ਵੱਲ। ਸਮਾਨ ਬੰਨ੍ਹ ਲਿਆ ਆਪਾਂ ਨੇ ਮੋਟਰਸਾਈਕਲ ਪਰ ਤੇ ਬਸ ਕਰਨ ਸਰ ਦਾ ਸਮਾਨ ਬੰਨ੍ਹਣ ਨੂੰ ਰਹਿ ਗਿਆ। ਸਮਾਨ ਬੰਨ੍ਹ ਕੇ ਆਪਾਂ ਨਿਕਲਦੇ ਹਾਂ ਅੱਗੇ। ਬ੍ਰੇਕਫਾਸਟ ਰੈਡੀ ਹੋ ਗਿਆ, ਆਪਾਂ ਰੈਡੀ, ਸਮਾਨ ਬੰਨ੍ਹ ਕੇ ਸਾਰਾ। ਮੋਟਰਸਾਈਕਲ ਗਰਮ ਕਰ ਲਏ ਡਾਕਟਰ ਸਾਹਿਬ, ਮੈਂ, ਅਮਨ ਸਾਹਿਬ। ਚਲੋ ਜੀ, ਚੱਲੀਏ ਅੱਗੇ ਵੱਲ। ਆਪਾਂ ਇਸ ਸਾਈਡ ਤੋਂ ਆਏ ਆ, ਆਪਾਂ ਪਹੁੰਚ ਗਏ ਕਾਰੂ। leh ਤੋਂ ਕਾਰੂ ਆ ਗਏ ਤੇ ਇੱਥੋਂ ਦੋ ਰਸਤੇ ਨਿਕਲਦੇ ਨੇ। ਇੱਕ ਰਸਤਾ ਇਹ ਮਨਾਲੀ ਵੱਲ ਨੂੰ ਹੈ ਤੇ ਦੂਜਾ ਰਸਤਾ ਇਹ ਉੱਪਰੋਂ ਜਾ ਰਿਹਾ ਜੀ, ਇਹ ਪੈਂਗੋਂਗ ਵੱਲ। ਤੇ ਆਪਾਂ ਇਸ ਰਸਤੇ 'ਤੇ ਜਾਣਾ ਹੈ। ਇਹ ਪੈਂਗੋਂਗ ਵਾਲਾ ਹੈ ਤੇ ਇਹ ਮਨਾਲੀ ਵਾਲਾ, ਸਰਚੂ ਵਾਲਾ। ਬਹੁਤ ਸੋਹਣੀ ਛੋਟੀ ਜਿਹੀ ਇੱਕ ਨਦੀ ਚੱਲ ਰਹੀ ਹੈ। ਰੰਗ ਬਰੰਗੇ ਪਹਾੜ ਆਲੇ ਦੁਆਲੇ, ਕੋਈ ਹਰਾ, ਕੋਈ ਗੁਲਾਬੀ। ਬਹੁਤ ਸੋਹਣਾ ਨਜ਼ਾਰਾ। ਆਪਾਂ ਪਹੁੰਚ ਚੱਲੇ ਲਾਚੁੰਗਲਾ ਪਾਸ ਤੇ ਸਲਸ਼ ਬਹੁਤ ਹੈ ਇੱਥੇ, ਰੋਡ ਬੜੀ ਗੰਦੀ ਹੈ, ਬੜੇ ਆਰਾਮ ਨਾਲ ਜਾਣਾ ਪੈਣਾ ਹੈ। ਬਲੈਕ ਆਈਸ ਦਾ ਵੀ ਖਤਰਾ ਪੂਰਾ। ਆਪਾਂ ਪਹੁੰਚ ਗਏ ਤਾਂਗਲੰਗਲਾ ਪਾਸ। ਇਹ ਹੈਗਾ ਤਾਂਗਲੰਗਲਾ ਪਾਸ। ਇੱਥੋਂ ਮਨਾਲੀ ਹੈਗਾ 364 ਕਿਲੋਮੀਟਰ ਤੇ ਚੰਡੀਗੜ੍ਹ ਹੈਗਾ 673 ਕਿਲੋਮੀਟਰ। ਇੱਧਰ ਮੌਸਮ ਫੇਰ ਵਿਗੜ ਗਿਆ ਬਹੁਤ ਜ਼ਿਆਦਾ। ਸਨੋਫਾਲ ਤਕਰੀਬਨ ਜਿੰਨੇ ਪਾਸਿਸ ਤੋਂ ਨਿਕਲਿਆ, ਹਰੇਕ ਪਾਸ ਤੇ ਸਨੋਫਾਲ ਤਗੜਾ ਹੀ ਹੋ ਰਿਹਾ। ਇਸ ਸਾਈਡ ਵੀ ਸਨੋਫਾਲ ਸਟਾਰਟ ਹੈ ਦੁਬਾਰਾ ਫਿਰ। ਆ ਕੈਫੇ ਹੈ, ਇੱਥੇ ਚਾਹ ਚੂਹ ਦੇਖਦੇ ਹਾਂ ਜੇ ਮਿਲਦੀ ਹੈ। ਤੇ ਇਹ ਤੋਂ ਨੈਕਸਟ ਆਏਗਾ ਸਰਚੂ, ਤੇ ਸਰਚੂ ਤੋਂ ਬਾਰਾਲਾਚਲਾ ਹੋ ਕੇ ਦਾਰਚਾ।
ਚੱਕੋ।
ਅਦਰਕ ਵਾਲੀ ਚਾਹ ਤੇ ਨਾਲ ਇਹ ਬੜਾ ਟੇਸਟੀ ਮਿਕਸ ਪਕੌੜਾ ਤੇ ਇਹ ਸਰ ਇੱਥੇ ਸਰਵ ਕਰਦੇ ਨੇ। ਤਾਂਗਲੰਗਲਾ।
ਇਸ ਸਮੇਂ ਆਪਾਂ ਸਰਚੂ ਤੋਂ ਤਕਰੀਬਨ 100 ਕੁ ਕਿਲੋਮੀਟਰ ਪਿੱਛੇ ਆ। ਬਹੁਤ ਖੁੱਲ੍ਹੇ ਡੁੱਲੇ ਮੈਦਾਨ ਆਏ ਨੇ ਰਸਤੇ 'ਚ, ਪਹਾੜ ਬੜੇ ਵਧੀਆ, ਖੁੱਲ੍ਹੇ ਡੁੱਲੇ ਸੜਕ, ਬਹੁਤ ਟੌਪ ਦੀ ਸੜਕ ਤੇ ਆਪਾਂ ਆਨੰਦ ਲੈ ਰਹੇ ਹਾਂ ਹਿਮਾਲਿਅਨ ਦਾ। ਬਹੁਤ A1 bike.
ਠੰਡ ਲੱਗੀ ਵੀ ਹੈ ਫਿਰ।
ਆਪਾਂ ਪਹੁੰਚ ਗਏ ਪਾਂਗ। ਇੱਥੇ ਚਾਹ ਚੂ ਪੀਂਦੇ ਹਾਂ ਘੁੱਟ, ਬਿਸਕੁਟ ਵਗੈਰਾ ਖਾਂਦੇ ਹਾਂ ਨਾਲ, ਕੌਫੀ ਜਾਂ ਚਾਹ ਜੋ ਵੀ ਹੈ।
ਦਵਾਈ ਤਾਂ ਨਹੀਂ ਦੇਣੀ ਮਾੜੀ ਮੋਟੀ?
ਇੱਥੇ ਆਰਮੀ ਦਾ ਬੇਸ ਹੈ ਤੇ ਹੋਰ ਵੀ ਰਾਈਡਰਸ ਇੱਧਰ ਖੜੇ ਨੇ ਪਿੱਛੇ, ਜਿਹੜੇ ਲੇਹ ਜਾ ਰਹੇ ਨੇ ਤੇ ਆਪਾਂ ਲੇਹ ਤੋਂ ਆ ਰਹੇ ਹਾਂ ਘੁੰਮ ਕੇ।
ਜ਼ਮੀਨ ਦਵਾਈ ਦੇਣੀ ਹੈ ਮੇਰੀ?
ਇੱਥੇ ਆਰਮੀ ਦਾ ਵੀ ਉਰੇ ਕਾਫੀ ਹਿਸਾਬ ਕਿਤਾਬ ਜਿਹਾ ਹੈਗਾ।
ਦਵਾਈ ਦੇਣੀ ਹੈ ਮਾੜੀ?
ਆਪਾਂ ਪਹੁੰਚ ਗਏ ਲਾਚੰਗਲਾ ਪਾਸ ਤੇ ਇੱਥੇ ਸਨੋਫਾਲ ਪਹਿਲਾਂ ਦਾ ਹੋਇਆ ਹੋਇਆ, ਮਤਲਬ ਅੱਜ ਨਹੀਂ ਹੈਗਾ। ਭਾਈ ਜ਼ਮੀਲ ਹੈਡ ਸਾਹਿਬ ਅੱਗੇ ਨੇ। ਬਸ ਇੱਥੇ ਬਹੁਤਾ ਸਮਾਂ ਨਹੀਂ ਰੁਕਦੇ, ਅੱਗੇ ਸਰਚੂ ਪਹੁੰਚਦੇ ਹਾਂ ਤੇ ਬਾਰਾਲਾਚਲਾ ਕ੍ਰਾਸ ਕਰਕੇ ਅੱਜ ਜਿਸਪਾ ਰੁਕਣ ਦਾ ਪ੍ਰੋਗਰਾਮ। ਇਸ ਟਾਈਮ ਆਪਾਂ ਉਤਰ ਰਹੇ ਹਾਂ ਗਾਟਾ ਲੂਪਸ। ਬਹੁਤ ਘੁਮਾਵਦਾਰ ਸੜਕ ਤੇ ਉੱਪਰੋਂ ਵੀ ਟ੍ਰੈਫਿਕ ਪੂਰੇ ਜ਼ੋਰਾਂ ਤੇ ਸੀ। ਇੱਧਰੋਂ ਉੱਪਰੋਂ ਆਏ ਆਪਾਂ ਤੇ ਹੁਣ ਥੱਲੇ ਵੀ ਉਹ ਸਾਹਮਣੇ। ਬਹੁਤ ਜ਼ਿਆਦਾ ਘੁਮਾਵਦਾਰ ਸੜਕ ਹੈ ਤੇ ਟ੍ਰੈਫਿਕ ਵੀ ਅੰਤਾਂ ਦੀ ਇੱਥੇ। ਲੋ ਸੱਜਣੋ, ਆਪਾਂ ਪਹੁੰਚ ਗਏ ਸਰਚੂ। ਇੱਥੇ ਛੋਟੇ ਛੋਟੇ ਜਿਹੇ ਰੈਸਟੋਰੈਂਟ ਹੈ ਇਹਨਾਂ ਦੇ ਤੇ ਰਹਿਣ ਰੂਹਣ ਦਾ ਜੁਗਾੜ ਹੈਗਾ ਇੱਥੇ। ਹੁਣ ਆਪਣੀ ਸਲਾਹ ਵੀ ਆਪਾਂ ਰੁਕਣਾ ਜਿਸਪਾ। ਦੇਖਦੇ ਹਾਂ ਇੱਥੇ ਚਾਹ ਚੂ ਦਾ ਘੁੱਟ ਪੀਨੇ ਤੇ ਫਿਰ ਬਾਰਾਲਾਚਲਾ ਕ੍ਰਾਸ ਕਰਕੇ ਆਪਾਂ ਰੁਕਦੇ ਹਾਂ ਜਿਸਪਾ। ਸਰਚੂ ਆਪਾਂ ਚਾਹ ਕੌਫੀ ਛਕਣ ਲੱਗੇ, ਮੈਗੀ ਮੂਗੀ ਖਾਂਦੇ ਆ। ਇਹ ਭਾਈ ਸਾਹਿਬ ਦਾ ਛੋਟਾ ਜਿਹਾ ਹੋਟਲ ਆ ਉਰੇ, ਬੜਾ ਸੋਹਣਾ, ਤੇ ਇਹਨੇ ਬੈਠਣ ਬੂਠਣ ਦਾ ਤੇ ਪੈਣ ਦਾ ਵੀ ਜੁਗਾੜ ਕੀਤਾ, ਜੇ ਕੋਈ ਹਨੇਰੇ ਸਵੇਰੇ ਲੋੜ ਹੋਵੇ ਤਾਂ। ਪਿੱਛੇ ਇਹਨਾਂ ਨੇ ਬਿਸਤਰੇ ਬੁਸਤਰੇ ਵਿਚਾਰੇ ਨੇ ਅੰਦਰੇ ਲਾਏ ਆ, ਸਾਰਾ ਕੁਝ ਘੈਂਟ ਕੀਤਾ ਹੋਇਆ।
ਕੋਈ ਨਹੀਂ, ਆ ਜਾਂਦੇ।
ਪਹੁੰਚ ਗਏ ਜੀ ਬਾਰਾਲਾਚਲਾ ਪਾਸ। ਰੱਜਵੀਂ ਸਨੋ ਸਾਰੇ ਸਾਈਡ, ਫੁੱਲ ਸਨੋ, ਸਨੋ ਹੀ ਸਨੋ ਸਾਰੀ ਸਾਈਡ। ਪੂਰਾ ਸਲਸ਼ ਬਣਿਆ ਪਿਆ ਹੈ, ਤੁਰਨ ਤੋਂ ਵੀ ਦਿੱਕਤ ਆ।
ਬਾਰਾਲਾਚਲਾ 16,040 ਫੁੱਟ। ਸਾਰੇ ਪਾਸੇ ਬੇਹਿਸਾਬ ਸਨੋ ਹੈ। ਆਪਾਂ ਹੁਣ ਨਿਕਲਦੇ ਹਾਂ ਜਿਸਪਾ ਵੱਲ ਇੱਥੋਂ। ਦੂਰ ਦੂਰ ਤੱਕ ਪੂਰੀ ਚਿੱਟੀ ਚਾਦਰ ਵਿਛੀ ਹੋਈ ਹੈ। ਨਿਕਲ ਕੇ ਬਾਰਾਲਾਚਲਾ ਕ੍ਰਾਸ ਕਰਕੇ ਜਿਸਪਾ ਵੱਲ ਜਾ ਰਹੇ ਹਾਂ, ਤਾਂ ਸੂਰਜ ਤਾਲ ਆਪਾਂ ਦੇਖੀ, ਬਿਲਕੁਲ ਫਰੀਜ਼ ਹੋਈ ਪਈ ਹੈ ਸੂਰਜ ਤਾਲ। ਸੂਰਜ ਤਾਲ ਤੋਂ ਥੱਲੇ ਆ ਕੇ ਤਕਰੀਬਨ 20-22 ਕਿਲੋਮੀਟਰ ਇੱਕ ਹੋਰ ਬਹੁਤ ਸੋਹਣੀ ਲੇਕ ਮਿਲੀ ਹੈ। ਇੱਥੇ ਇੱਕ ਫੂਡ ਪੁਆਇੰਟ ਵੀ ਇੱਕ ਦੋ ਕੁ ਬਣੇ ਹੋਏ ਨੇ। ਪੂਰਾ ਸਾਫ਼ ਪਾਣੀ। ਉੱਤੇ ਵੱਡੇ ਪਹਾੜਾਂ ਤੇ ਫਿਰ ਮੌਸਮ ਖਰਾਬ ਹੋ ਰਿਹਾ। ਬਸ ਅੱਗੇ ਅੱਗੇ ਇੱਧਰ ਜਿਸਪਾ ਵੱਲ ਨਿਕਲ ਜਾਂਗੇ। ਸਮਾਂ ਸ਼ਾਮ ਦੇ 7 ਵੱਜਣ ਵਾਲੇ ਹੈ। ਉਸ ਦਿਨ ਆਪਾਂ ਸ਼ਿੰਕਲਾ ਤੋਂ ਗਏ ਸੀ, ਉਹ ਸਾਹਮਣੇ ਵਾਲੀ ਸੜਕ ਤੋਂ। ਤੇ ਆਪਾਂ ਹੁਣ ਦਾਰਚਾ ਚੈੱਕ ਪੋਸਟ ਤੇ ਖੜ੍ਹੇ ਹਾਂ। ਸਾਹਮਣੇ ਤੋਂ ਆਪਾਂ ਗਏ ਸੀ ਤੇ ਅੱਜ ਆਪਾਂ ਵਾਪਸ ਆਏ ਹਾਂ ਇੱਧਰ ਬਾਰਾਲਾਚਲਾ ਤੋਂ, ਇਸ ਸਾਈਡ ਤੋਂ ਗਏ ਆਪਾਂ, ਇਸ ਸਾਈਡ ਤੋਂ ਸ਼ਿੰਕਲਾ ਤੋਂ ਸੀ ਤੇ ਵਾਪਸ ਆਪਾਂ ਬਾਰਾਲਾਚਲਾ ਤੋਂ ਆਏ ਹਾਂ। ਚਲੋ ਚੱਲਦੇ ਹਾਂ ਜੀ ਆਪਾਂ ਅੱਗੇ ਜਿਸਪਾ ਵੱਲ। ਫੋਟੋ ਤੇ ਹੈ। ਆਪਾਂ ਪਹੁੰਚ ਗਏ ਜਿਸਪਾ। ਹੁਣ ਇੱਥੇ ਆਪਾਂ ਟੈਂਟ ਹਾਊਸ ਜਿਹੇ ਲਿੱਤੇ ਨੇ ਦੋ ਤਿੰਨ ਆਪਣੇ ਲਈ, ਔਰ ਹੁਣ ਇੱਥੇ ਪ੍ਰਸ਼ਾਦਾ ਛਕਦੇ ਹਾਂ। ਸਾਹਮਣੇ ਮਦਰਸ ਫੈਮਿਲੀ ਢਾਬਾ, ਉੱਥੇ ਪ੍ਰਸ਼ਾਦਾ ਛਕਦੇ ਹਾਂ। ਕਾਫੀ ਸੋਹਣਾ ਵਿਊ ਹੈ, ਆਲੇ ਦੁਆਲੇ ਵੀ ਤੁਸੀਂ ਦੇਖ ਸਕਦੇ ਹੋ। ਕਾਫੀ ਵਧੀਆ ਟੈਂਟਸ ਲੱਗੇ ਨੇ, ਹੋਰ ਵੀ ਬਾਈਕਰਸ ਕਾਫੀ ਰੁਕੇ ਹੋਏ ਨੇ, ਬਾਈਕਸ ਖੜ੍ਹੀਆਂ ਨੇ ਪਿੱਛੇ ਉਹਨਾਂ ਦੀਆਂ। ਕਾਫੀ ਬਾਈਕਰਸ ਰੁਕੇ ਹੋਏ ਨੇ, ਬਾਈਕਸ ਖੜ੍ਹੀਆਂ ਨੇ ਉਹਨਾਂ ਦੀਆਂ। ਤੇ ਸਵੇਰੇ ਆਪਾਂ ਦੇਖਦੇ ਹਾਂ ਵੀ ਆਪਾਂ ਰਸਤੇ ਸਟੇ ਕਰਨਾ ਜਾਂ ਫਿਰ ਸਿੱਧਾ ਪਿੰਡ ਚੱਲ ਪਈਏ, ਉਹ ਸਵੇਰੇ ਮੌਕੇ ਤੇ ਦੇਖ ਲਾਂਗੇ।
ਆਪਣਾ ਟੈਂਟ ਵਾਲਾ ਰੂਮ ਹੈ, ਵਧੀਆ ਸਾਰਾ ਕੁਝ, ਵਾਸ਼ਰੂਮ ਵੀ ਅਟੈਚ ਵਗੈਰਾ ਹੈਗਾ ਨਾਲ ਉਸ ਸਾਈਡ। ਸਲਾਹ ਇਹ ਕੀਤੀ ਹੈ ਵੀ ਸਵੇਰੇ 5 ਵਜੇ ਨਿਕਲ ਚੱਲੀਏ, ਵੀ ਘਰ ਪਹੁੰਚ ਜਾਂਗੇ। ਬਾਕੀ ਰਸਤੇ 'ਚ ਦੇਖਦੇ ਜਾਂਦੇ ਹਾਂ ਮਾਹੌਲ ਕਿਵੇਂ ਦਾ।